ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਪ੍ਰਦਰਸ਼ਨ ਕਰ ਰਹੇ ਹੋ?
ਅਸੀਂ ਜਨਾਬ ਅੱਜ ਪੰਜਾਬ ਸਰਕਾਰ ਨੇ ਸਾਡੇ ਨਾਲ ਜਿਹੜਾ ਧੱਕਾ ਕਰਿਆ ਏ, ਪਾਲਿਸੀ ਉਹ ਸਾਡੇ ਉਲਟ ਬਣਾ ਕੇ, ਉਹਦੇ ਵਿਰੋਧ ਦੇ ਵਿੱਚ ਅਸੀਂ ਬਠਿੰਡੇ ਜਿਹੜੇ ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਦਾ ਸਾਰੀਆਂ ਜਥੇਬੰਦੀਆਂ ਨੇ ਆ ਕੇ ਉਹ ਪਾਲਿਸੀ ਦੀ ਵਿਰੋਧਤਾ ਕੀਤੀ ਹੈ ਤੇ ਅੱਜ ਅਸੀਂ ਫੂਡ ਸੈਕਟਰੀ ਤੇ ਫੂਡ ਮਿਨਿਸਟਰ ਦਾ ਪੁਤਲਾ ਫੂਕਣ ਵਾਸਤੇ ਇੱਥੇ ਇਕੱਠੇ ਹੋਏ ਸੀ। ਉਹਨਾਂ ਦੀਆਂ ਹੁਣ ਅ- ਅੰਤਮ ਰਸਮਾਂ ਜਿਹੜੀਆਂ ਪੂਰੀਆਂ ਅਸੀਂ ਕਰ ਚੁੱਕੇ ਹਾਂ, ਬਸ ਅਗਨ ਭੇਟ ਕੀਤਾ ਜਾ ਰਿਹਾ।
ਪਾਲਿਸੀ ਕਿਹੜੀ ਲੈ ਕੇ ਆਈ ਹੈ ਪੰਜਾਬ ਸਰਕਾਰ?
ਪੰਜਾਬ ਸਰਕਾਰ ਜਿਹੜੀ ਪਾਲਿਸੀ ਲੈ ਕੇ ਆਈ ਆ, ਇਹਨਾਂ ਨੇ ਸਾਨੂੰ ਬਹੁਤ ਹੀ ਭੁਲੇਖੇ ਦੇ ਵਿੱਚ ਰੱਖਿਆ। ਪਹਿਲਾਂ ਤਾਂ ਇਹਨਾਂ ਨੇ ਕਿਹਾ ਸੀ ਪੱਲੇਦਾਰਾਂ ਨੂੰ ਜਿਹੜਾ ਸਿੱਧਾ ਭੁਗਤਾਨ ਦਿੱਤਾ ਜਾਊਗਾ, ਵੀ ਇਹਦਾ ਇੱਕ ਫਿਕਸ ਰੇਟ ਤੈਅ ਕਰਕੇ ਪੱਲੇਦਾਰਾਂ ਨੂੰ ਟੈਂਡਰ ਪ੍ਰਕਿਰਿਆ ਤੋਂ ਬਾਹਰ ਰੱਖ ਕੇ ਸਿੱਧਾ ਭੁਗਤਾਨ ਦਿੱਤਾ ਜਾਊ। ਪਰ ਇਹਨਾਂ ਨੇ ਅਠਾਰਾਂ ਸੱਤ ਨੂੰ ਜਿਹੜੀ ਪਾਲਿਸੀ ਕੱਢੀ ਆ, ਉਹ ਸਰਾਸਰ ਕਹਿਣ ਦੇ ਉਲਟ ਸੀਗੀ। ਉਹ ਠੇਕੇਦਾਰਾਂ ਦੇ ਹੱਕ 'ਚ ਕੱਢੀ ਆ। ਇਹਨਾਂ ਨੇ ਠੇਕੇਦਾਰਾਂ ਦੇ ਨਾਲ ਮਿਲੀ ਭੁਗਤ ਕਰਕੇ ਠੇਕੇਦਾਰਾਂ ਨੂੰ ਹੁਣ ਟੈਂਡਰ ਸੰਭਾਉਣ ਜਾ ਰਹੇ ਆ। ਉਹ ਚੰਦ ਬੰਦਿਆਂ ਨੂੰ ਪੰਜਾਬ ਦੇ ਲੱਖਾਂ ਪੱਲੇਦਾਰਾਂ ਨੂੰ ਉਹਨਾਂ ਦੇ ਹਵਾਲੇ ਕਰਨ ਜਾ ਰਹੇ ਆ। ਜਦੋਂ ਕਿ ਇਸ ਪਾਲਿਸੀ ਤਹਿਤ ਅਗਰ ਕੋਈ ਠੇਕੇਦਾਰ ਟੈਂਡਰ ਪਾ ਕੇ ਆਉਂਦਾ ਵੀ ਹੈ ਤਾਂ ਪੂਰੇ ਪੰਜਾਬ ਦੀਆਂ ਸੱਤੇ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਪੰਜਾਬ ਭਰ ਵਿੱਚ ਕਿਤੇ ਵੀ ਕੰਮ ਨਹੀਂ ਚੱਲਣ ਦੇਵਾਂਗੇ। ਐਸੇ ਤਰ੍ਹਾਂ ਹੀ ਜੇ ਠੇਕੇਦਾਰਾਂ ਨੂੰ ਇਹ ਕੰਮ ਦਿੱਤਾ ਗਿਆ ਤਾਂ ਸਾਰਾ ਜਿਹੜਾ ਪ੍ਰਸ਼ਾਸਨ ਹੈ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਤੇ ਸਾਡੀ ਆਹਮੋ ਸਾਹਮਣੇ ਹਮੇਸ਼ਾ ਟੱਕਰ ਹੁੰਦੀ ਰਹੂਗੀ, ਜਿਹਦਾ ਭੁਗਤਾਨ, ਜਿਹਦਾ ਜਾਣੀ ਮੁਆਵਜ਼ਾ ਇੱਥੋਂ ਦੀਆਂ ਸਰਕਾਰਾਂ ਨੂੰ ਭੁਗਤਣਾ ਪਊਗਾ, ਇੱਥੋਂ ਦੇ ਪ੍ਰਸ਼ਾਸਨ ਨੂੰ ਭੁਗਤਣਾ ਪਊਗਾ।
ਬੱਸ ਸਟੈਂਡ ਕਿੰਨਾ ਟਾਈਮ ਜਾਮ ਰੱਖੋਗੇ ਹੁਣ?
ਬੱਸ ਸਟੈਂਡ ਬੱਸ ਅਗਨ ਭੇਟ ਹੋ ਗਈ ਹੋ ਗਈ ਹੈ। ਇੱਥੋਂ ਅਸੀਂ ਹੁਣ ਅੱਗੇ ਡੀਸੀ ਦਫ਼ਤਰ ਆ ਜਿਹੜਾ ਆਪਦਾ ਮੰਗ ਪੱਤਰ ਦੇਣ ਜਾਵਾਂਗੇ।
ਜੀ ਬਾਈ ਜੀ, ਕੀ ਨਾਮ ਹੈ ਤੁਹਾਡਾ? ਕਿਉਂ ਬੱਸ ਸਟੈਂਡ ਲੱਗੇ ਰਿਹਾ ਜਾ ਰਿਹਾ?
ਮੇਰਾ ਨਾਮ ਜਸਵੀਰ ਸਿੰਘ, ਮਾਨਸਾ ਡਿਪੂ ਪ੍ਰਧਾਨ, ਰਜਿਸਟਰ ਨੰਬਰ ਸੈਂਤੀ, ਪੰਜਾਬ।
ਅੱਛਾ, ਕੀ ਕਹਿਣਾ ਚਾਹੋਗੇ ਜਿਹੜਾ ਬੱਸ ਸਟੈਂਡ ਦਾ ਘਿਰਾਓ ਕੀਤਾ ਤੁਸੀਂ?
ਬੱਸ ਸਟੈਂਡ ਦਾ ਘਿਰਾਓ ਅਸੀਂ ਇਸ ਕਰਕੇ ਕਰਿਆ, ਪੰਜਾਬ ਸਰਕਾਰ ਨੇ ਸਾਨੂੰ ਸੱਤ ਮਹੀਨੇ ਹੋ ਗਏ ਸੰਗਰੂਰ ਦੀ ਧਰਤੀ ਤੇ ਧਰਨਾ ਲਾਏ ਨੂੰ।
ਅੱਛਾ।
ਪੰਜਾਬ ਸਰਕਾਰ ਨੇ ਸਾਡੇ ਨਾਲ ਵਾਅਦੇ ਕਰਕੇ ਵੀ ਤੁਹਾਨੂੰ ਪੰਜਾਹ ਪਰਸੈਂਟ ਅਬਾਬਾ ਰੇਟ ਬਣਾ ਕੇ ਵੀ ਤੁਹਾਨੂੰ ਬਿਨਾਂ ਠੇਕੇ ਤੋਂ ਸਿੱਧਾ ਸਮਾਇਆ ਜਾਊਗਾ।
ਅੱਛਾ।
ਯਾਰ ਹੁਣ ਜਿਹੜੀ ਕੋਈ ਪਾਲਿਸੀ ਹੁਣ ਕੱਢੀ ਹੈ, ਸਾਡੇ ਮਾਰੂ ਪਾਲਿਸੀ ਕੱਢਤੀ ਜੀ, ਟੈਂਡਰ ਪ੍ਰਤੀ ਲਾਗੂ ਕਰਤੀ। ਅਸੀਂ ਹੁਣ ਇਹੀ ਕਹਿੰਦੇ ਆ ਵੀ ਜਿਹੜੀ ਇਹ ਪਾਲਿਸੀ ਆ ਰੱਦ ਕਰਕੇ ਦੋ ਹਜ਼ਾਰ ਬਾਰਾਂ ਤੋਂ ਜਿਵੇਂ ਅਸੀਂ ਕੰਮ ਕਰਦੇ ਆ ਉਵੇਂ ਜੁਕਰੀ ਪਾਲਿਸੀ ਦੁਬਾਰੇ ਲਿਆਂਦੀ ਜਾਵੇ। ਇੱਕ ਬੇਨਤੀ ਸਰਕਾਰ ਨੂੰ ਹੋਰ ਆ, ਚੈਲੰਜ ਵੀ ਆ ਵੀ ਜਿਹੜਾ ਲੇਬਰ ਕਾਟਰੇਜ ਪਹਿਲਾਂ ਅਲੱਗ-ਅਲੱਗ ਸੀਗੀ ਜੀ, ਹੁਣ ਇਹਨਾਂ ਨੇ ਇਕੱਠੀ ਕਰਤੀ ਆ। ਕਲਸਟਰ ਅਸੀਂ ਜਿਹੜੇ ਤੋੜਤੇ, ਪਹਿਲਾਂ ਇੱਕੋ ਠੇਕੇਦਾਰ ਸਾਰਾ ਇੱਕ ਕਲਸਟਰ ਹੀ ਪਾਉਂਦਾ ਹੁੰਦਾ ਸੀਗਾ ਜੀ, ਹੁਣ ਉਹਦੇ ਵਿੱਚ ਇਹਨਾਂ ਨੇ ਸੱਤ ਅੱਠ ਠੇਕੇਦਾਰ ਹਰ ਜ਼ਿਲ੍ਹੇ 'ਚ ਕਰਤੇ। ਅਸੀਂ ਬਠਿੰਡਾ ਮਾਨਸਾ ਕੰਨੀਓ ਅਸੀਂ ਇਹਦਾ ਜੱਜ ਕੇ ਵਿਰੋਧ ਕਰਾਂਗੇ। ਅੱਜ ਬਠਿੰਡੇ 'ਚ ਹੈ, ਹੋ ਸਕਦਾ ਕੱਲ ਨੂੰ ਇਹ ਵੱਡੀ ਰੈਲੀ ਦਾ ਰੂਪ ਮਾਨਸਾ ਦਿੱਤਾ ਜਾਵੇ।